ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਬੋਹੜ ਵਡਾਲਾ ਗੁਰਦੁਆਰਾ ਬਾਬਾ ਸ੍ਰੀ ਚੰਦ ਜੀ, ਜਿੱਥੇ ਹਰ ਸਾਲ 10 ਅਪ੍ਰੈਲ ਨੂੰ ਬਹੁਤ ਵੱਡਾ ਮੇਲਾ ਮਨਾਇਆ ਜਾਂਦਾ ਹੈ। ਇਸ ਮੇਲੇ ਵਿੱਚ ਉੱਚ ਕੋਟੀ ਦੇ ਕਥਾਵਾਚਕ ਅਤੇ ਢਾਡੀ ਪਹੁੰਚਦੇ ਨੇ, ਜੋ ਕਿ ਇਲਾਹੀ ਬਾਣੀ ਦੇ ਸ਼ਬਦ ਗਾਇਨ ਕਰਦੇ ਹਨ। ਇਸ ਮੇਲੇ ਵਿੱਚ ਨਤਮਸਤਕ ਹੋਣ ਲਈ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਬਹੁਤ ਵੱਡੀ ਤਾਦਾਦ ਵਿੱਚ ਪਹੁੰਚਦੀਆਂ ਹਨ ਅਤੇ ਆਪਣੀਆਂ ਹਾਜ਼ਰੀਆਂ ਲਵਾਉਂਦੀਆਂ ਹਨ।
ਬਾਬਾ ਮਨੀਦਾਸ ਜੋ ਇੱਥੇ ਬਹੁਤ ਸੇਵਾ ਉਹਨਾਂ ਕਮਾਈ ਹੈ ਔਰ ਬਾਬੇ ਸ੍ਰੀ ਚੰਦ ਦੇ ਉਪਾਸ਼ਕ ਸਨ, ਜੋ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸਨ ਤੇ ਉਹਨਾਂ ਨੇ ਇੱਥੇ ਡੇਰਾ ਲਾਇਆ। ਡੇਰਾ ਲਾ ਕੇ ਐਸਾ ਐਡਾ ਵੱਡਾ ਡੇਰਾ ਕੀਤਾ ਕਿ ਇੱਥੇ ਬਹੁਤ ਸਾਰੀ ਸੰਗਤ ਆਉਣ ਲੱਗ ਪਈ ਤੇ ਹੁਣ ਅੱਜ ਦਾ ਦਿਨ ਉਹਨਾਂ ਦੀ ਯਾਦ ਵਿੱਚ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸ਼ੁਭ ਨਾਮ ਭੁਪਿੰਦਰ ਸਿੰਘ ਔਲਖ। ਇਹ ਆ ਸਾਡਾ ਟਰਸਟ ਬਣਿਆ ਹੋਇਆ ਬਾਬਾ ਸ੍ਰੀ ਚੰਦ ਜੀ ਦਾ। ਇਹ ਪਿੰਡ ਬੋਹੜ ਵਡਾਲਾ ਹੈ ਜੀ, ਤਪ ਸਥਾਨ ਬਾਬਾ ਸ੍ਰੀ ਚੰਦ ਜੀ ਦਾ। ਇੱਥੇ ਮਹੰਤ ਬਾਬਾ ਮਨੀਦਾਸ ਜੀ, ਜੋ ਕਿ ਉਹਨਾਂ ਨੇ ਬਹੁਤ ਤਪੱਸਿਆ ਕੀਤੀ ਸੀ, ਉਹਨਾਂ ਦੀ ਚੌਥੀ ਬਰਸੀ ਸਰਧਾ ਭਾਵਨਾ ਮਨਾ ਰਹੀ ਹੈ। ਇਲਾਕੇ ਦੀਆਂ ਜਿੰਨੀਆਂ ਸੰਗਤਾਂ ਵਾ, ਉਹ ਮਨਾ ਰਹੀਆਂ, ਸੇਵਾ ਦਾ ਪੂਰਾ ਆਪਣਾ ਸਹਿਯੋਗ ਦੇ ਰਹੇ ਨੇ। ਸੇਵਾ ਚੱਲ ਰਹੀ ਹੈ, ਲੰਗਰਾਂ ਦੀ ਸੇਵਾ ਚੱਲ ਰਹੀ ਆ, ਹੋਰ ਇੱਥੇ ਕਾਫੀ ਸਰਦਾਈ ਦੀ ਸੇਵਾ ਚੱਲ ਰਹੀ ਹੈ, ਠੰਡੇ ਦੀ ਸੇਵਾ ਚੱਲ ਰਹੀ ਹੈ, ਨੈਣਾ ਸੇਕ ਦੀ ਸੇਵਾ ਚੱਲ ਰਹੀ ਹੈ ਤੇ ਸੰਗਤਾਂ ਬਹੁਤ ਉਤਸ਼ਾਹ ਜੀ, ਉਤਸ਼ਾਹ ਨਾਲ ਸੇਵਾ ਕਰ ਰਹੀਆਂ ਵਾ। ਪਰਮਾਤਮਾ ਇਸ ਤਰ੍ਹਾਂ ਚੜ੍ਹਦੀ ਕਲਾ ਰੱਖੇ ਡੇਰੇ ਦੀ। ਇੱਥੇ ਟਾਈਫਾਇਡ ਦਾ, ਜੇ ਕਿਸੇ ਨੂੰ ਟਾਈਫਾਇਡ ਹੋਇਆ ਹੋਵੇ, ਇਹ ਮਹਾਰਾਜ ਬਾਬਾ ਧੰਨ ਧੰਨ ਬਾਬਾ ਮਨੀਦਾਸ ਜੀ ਨੇ ਇੱਕ ਸੁਰਮਾ ਤਿਆਰ ਕੀਤਾ, ਉਹ ਟਾਈਫਾਇਡ ਬਿਲਕੁਲ ਠੀਕ ਹੋ ਜਾਂਦਾ ਵਾ। ਇਹ ਕਾਫੀ ਸਮੇਂ ਤੋਂ ਇੱਥੇ ਸੇਵਾ ਚੱਲ ਰਹੀ ਆ। ਹੁਣ ਪਿੱਛੇ ਜੇ ਪਹਿਲਾਂ ਅੰਗੀਠਾ ਸਾਹਿਬ ਦੀ ਸੇਵਾ ਚੱਲੀ ਆ, ਹੁਣ ਸਰੋਵਰ ਸਾਹਿਬ ਦੀ ਸੇਵਾ ਚੱਲ ਰਹੀ ਆ। ਆਉਣ ਵਾਲੇ ਸਮੇਂ ਦਾ ਇੱਥੇ ਇੱਕ ਵੱਡਾ ਗੁਰੂ ਘਰ ਦੀਵਾਨ ਹਾਲ ਬਣਾਇਆ ਜਾ ਰਿਹਾ, ਉਹਦਾ ਗੁੰਬਦ ਸਾਹਿਬ ਬਣ ਕੇ ਤਿਆਰ ਹੋ ਗਿਆ। ਬਾਕੀ ਵੀ ਸੰਗਤਾਂ ਸਹਿਯੋਗ ਨਾਲ ਛੇਤੀ ਤਿਆਰੀ ਕੀਤੀ ਜਾਊਗੀ। ਇਲਾਕਾ ਨਿਵਾਸੀ ਜਿੰਨੇ ਵੀ ਹੈਗੇ, ਸਾਧ ਸੰਗਤ, ਦੇਸਾਂ ਪ੍ਰਦੇਸਾਂ 'ਚ ਜਿੰਨੇ ਸਾਡੇ ਨੌਜਵਾਨ ਬੈਠੇ ਨੇ, ਬਹੁਤ ਸੇਵਾ ਕਰ ਰਹੇ ਨੇ। ਸਾਡੇ ਇੱਥੇ ਗੁਰਮੰਤਰ ਸਿੰਘ, ਹਰਦੀਪ ਸਿੰਘ, ਸਾਡੇ ਕਾਫੀ ਇੱਥੇ ਨੌਜਵਾਨ ਜਿਹੜੇ ਆ ਉਹ ਸੇਵਾ ਕਰ ਰਹੇ ਨੇ। ਹੀਰਾ ਸਿੰਘ ਜੀ ਹੋਏ, ਜਿੰਨੇ ਵੀ ਇਲਾਕਾ ਨਿਵਾਸੀ ਆ, ਹਰ ਪਿੰਡ ਚੋਂ ਦੋ ਦੋ, ਚਾਰ ਚਾਰ ਬੰਦੇ ਸਾਰੇ ਆਪਾਂ ਸੇਵਾਦਾਰ ਲਾਏ ਹੋਏ ਨੇ। ਬੜੇ ਉਤਸ਼ਾਹ ਨਾਲ ਸੇਵਾ ਕਰ ਰਹੇ ਨੇ, ਬੜੇ ਸ਼ਰਧਾ ਭਾਵਨਾ ਨਾਲ ਇਹ ਦਿਹਾੜਾ ਮਨਾਇਆ ਜਾਂਦਾ। ਬਾਬਾ ਜੀ ਨੇ ਬਹੁਤ ਤਪੱਸਿਆ ਕੀਤੀ, ਇਹ ਜਿੰਨੇ ਲੋਕ ਸੀ ਇਲਾਕੇ ਦੇ, ਉਹਨਾਂ ਨਾਲ ਬਹੁਤ ਜ਼ਿਆਦਾ ਕੋਈ ਵੀ ਦੁੱਖ ਦੀ ਘੜੀ ਜਾਂ ਸੁੱਖ ਦੀ ਘੜੀ, ਉੱਥੇ ਬਾਬਾ ਜੀ ਪੂਰੇ ਨਾਲ ਸਾਥ ਦਿੰਦੇ ਸੀਗੇ। ਸੋ ਜਿੰਨਾ ਇਲਾਕਾ ਨਿਵਾਸੀ ਨੇ ਬਹੁਤ ਮੰਨਦੇ ਨੇ। ਸਾਡੇ ਇੱਥੇ ਬਾਬਾ ਕੌਲਦਾਸ ਜੀ ਨੇ ਆ ਨਾਲ ਨੇ, ਇਹ ਵੀ ਸੇਵਾ ਨਿਭਾ ਰਹੇ ਨੇ। ਇਸ ਤਰ੍ਹਾਂ ਸਾਡੀ ਸੰਗਤ ਆ ਰਲ ਮਿਲ ਕੇ ਸੇਵਾ ਨਿਭਾ ਰਹੀ ਹੈ ਜੀ। ਬੋਲੋ ਬਾਬਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਮਨੀ ਦਾਸ ਜੀ ਮਹਾਰਾਜ ਜੀ, ਜਿਨ੍ਹਾਂ ਦੀ ਅੱਜ ਚੌਥੀ ਬਰਸੀ ਆ। 2021 ਦੇ ਵਿੱਚ ਬਾਬਾ ਜੀ ਨੇ ਜੋ ਚੋਲਾ ਛੱਡਿਆ ਸੀ, ਸਾਰੀ ਸੰਗਤ ਦੇ, ਜਦੋਂ ਬਾਬਾ ਜੀ ਨੇ ਚੋਲਾ ਛੱਡਿਆ, ਜੋ ਬਾਬਾ ਜੀ ਗੱਡੀ ਤੇ ਸਵਾਰੀ ਕਰਦੇ ਸੀ, ਬਲੈਰੋ ਗੱਡੀ ਬਾਬਾ ਜੀ ਦੀ, ਉਹ ਗੱਡੀ ਦੇ ਉਸ ਵੇਲੇ ਜਿਹੜੇ ਬਾਬਾ ਜੀ ਦੇ ਗੱਡੀ ਤੇ ਟਾਇਰ ਪਾੜ ਗਏ ਸੀ ਤੇ ਉਹ ਗੱਡੀ ਉਦੋਂ ਬਾਅਦ ਨਹੀਂ ਚੱਲੀ। ਉਹ ਵੀ ਗੱਡੀ ਇਹ ਸ਼ੀਸ਼ੇ 'ਚ ਮੜ੍ਹਾਈ ਇੱਥੇ ਤੇ ਬਹੁਤ ਜ਼ਿਆਦਾ ਬਾਬਾ ਮਨੀ ਦਾਸ ਜੀ ਦਾ ਇਲਾਕੇ ਨੂੰ ਸਹਿਯੋਗ ਦਿੱਤਾ ਬਹੁਤ ਜ਼ਿਆਦਾ। ਸਾਰਾ ਐਡਾ ਵੱਡਾ ਡੇਰਾ ਬਾਬਾ ਜੀ ਨੇ ਜਿਹੜਾ ਤਿਆਰ ਕੀਤਾ, ਬਾਬਾ ਮਨੀ ਦਾਸ ਜੀ ਮਹਾਰਾਜ ਜੀ ਨੇ ਆਪਣੀ ਨੇਕ ਕਮਾਈ ਕਰ ਕਰ, ਉਗਰਾਹੀਆਂ ਕਰ ਕਰਕੇ ਮਹਾਰਾਜ ਜੀ ਨੇ ਬਹੁਤ ਜ਼ਿਆਦਾ ਘਾਲਣਾ ਘਾਲੀ ਆ। ਨਾ ਬਾਬਾ ਜੀ ਨੇ ਕਦੀ ਚੋਲਾ ਮੁੱਲ ਲੈ ਕੇ ਪਾਇਆ, ਨਾ ਬਾਬਾ ਜੀ ਨੇ ਕਦੀ ਕੋਈ ਸੰਗਤ ਦੇ ਪੈਸੇ ਦੀ ਸ਼ਹਿਰੋਂ ਕੋਈ ਚੀਜ਼ ਵੀ ਨਹੀਂ ਮੁੱਲ ਲੈ ਕੇ ਖਾਧੀ। ਜੇ ਜੋੜਾ ਘਸਿਆ ਵਾ ਤੇ ਘਸਿਆ ਹੀ ਪਾ ਛੱਡਿਆ ਵਾ। ਤੇ ਬਾਬਾ ਜੀ ਦੀ ਬਹੁਤ ਜ਼ਿਆਦਾ ਕਮਾਈ, ਨਾ ਬਾਬਾ ਜੀ ਨੇ ਕਿਸੇ ਨੂੰ ਗਿਣ ਕੇ ਅੱਜ ਤੱਕ ਪੈਸਾ ਦਿੱਤਾ ਵਾ। ਬਹੁਤ ਬਾਬਾ ਜੀ ਦੀ ਨੇਕ ਕਮਾਈ, ਜਿਹੜਾ ਅੱਜ ਇੰਨੇ ਭਾਗ ਲੱਗੇ। ਬਾਬਾ ਮਨੀ ਦਾਸ ਜੀ ਦੀ ਚੌਥੀ ਸਾਲਾਨਾ ਬਰਸੀ ਆ। ਕੱਲ੍ਹ ਟੂਰਨਾਮੈਂਟ ਵੀ ਵਾਲੀਬਾਲ ਦਾ ਹੋਇਆ ਵਾ। ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਹਰ ਸਾਲ 10 ਅਪ੍ਰੈਲ ਨੂੰ ਬਾਬਾ ਜੀ ਦੀ ਬਰਸੀ ਹੁੰਦੀ ਆ, ਜ਼ਰੂਰ ਇੱਥੇ ਸੰਗਤਾਂ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।